Singh ਮਨੇਸ਼ H P centre Datal pump ਸਾਡਾ ਹੈਗਾ ਆ, ਜਿਹੜਾ ਅਸੀਂ ਦੋ ਹਜ਼ਾਰ ਦਸ ਵਿੱਚ ਖਰੀਦਿਆ ਸੀਗਾ, ਜਿਹਦੀ ਮਾਲਕੀ ਸਾਡੀ ਨਾਂ 'ਤੇ ਨਹੀਂ ਸੀਗੀ, ਉਹ ਦੋ ਹਜ਼ਾਰ ਵੀਹ ਦੇ ਵਿੱਚ ਹੋਈ ਆ। ਉਸ ਤੋਂ ਪਹਿਲਾਂ ਜਿਹੜੇ ਪਿਛਲੇ ਮਾਲਕ ਸੀ ਠਾਕੁਰ ਸਾਹਿਬ, ਉਹੀ ਇਹਦੀ ਦੇਖ ਰੇਖ ਕਰਦੇ ਸਨ। ਇੱਥੇ ਇੱਕ ਮੁਨੀਮ ਕੰਮ ਕਰਦਾ ਸੀ, ਦਇਆ ਸਿੰਘ ਪੁੱਤਰ ਗੁਰਨਾਮ ਸਿੰਘ, ਪਿੰਡ ਮਰੌੜੀ। ਉਸ ਤੋਂ ਬਾਅਦ ਜਦ ਪੰਪ ਸਾਡੇ ਸਾਰੀ ਦੇਖ ਰੇਖ ਕਰਦਾ ਸੀ ਅਤੇ ਇਹ ਸਾਡੀ ਰਿਸ਼ਤੇਦਾਰੀ 'ਚ ਵੀ ਪੈਂਦਾ ਸੀ, ਅਸੀਂ ਇਸ 'ਤੇ ਵਿਸ਼ਵਾਸ ਵੀ ਕਰਦੇ ਸੀਗੇ। ਉਸ ਤੋਂ ਬਾਅਦ ਦੋ ਹਜ਼ਾਰ ਵੀਹ 'ਚ ਇਹ ਪੰਪ ਜਦ ਸਾਡੇ ਨਾਂ ਹੋਇਆ, ਸਾਨੂੰ ਜਿਹੜਾ ਖਾਤਾ ਹੈਗਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਚੇਂਜ ਕੀਤਾ ਪੰਪ ਦਾ।
ਪੰਪ ਦਾ।
ਅਤੇ ਪਹਿਲਾਂ ਵੀ ਜਿਹੜੀ ਓ ਟੀ ਪੀ ਬੈਂਕ ਦੀ ਲੈਣ ਦੇਣ ਇਹਦੇ ਹੀ ਫੋਨ 'ਤੇ ਆਉਂਦੀ ਸੀ ਦਇਆ ਸਿੰਘ 'ਤੇ, ਬਾਅਦ 'ਚ ਵੀ ਇਹਦੇ 'ਤੇ ਆਉਂਦੀ ਸੀਗੀ, ਠੀਕ ਆ। ਅਤੇ ਨਾ ਕੁਛ ਸਮੇਂ ਬਾਅਦ ਸਾਨੂੰ ਪਤਾ ਲੱਗਿਆ ਕਿ ਇੱਕ ਬੰਦਾ ਸਾਡੇ ਕੋਲ ਆਇਆ ਕਿ ਅਸੀਂ ਤੁਹਾਡੇ ਤੋਂ ਪੈਸੇ ਲੈ ਲਏ ਨੇ, ਅਤੇ ਉਹ ਇੱਕ ਚੈੱਕ ਲੈ ਰਿਹਾ ਸੀਗਾ। ਚੈੱਕ 'ਤੇ ਮੇਰੇ ਲੜਕੇ ਸੁਖਵੀਰ ਦੇ ਸਾਈਨ ਉਹਨੇ ਦਿਖਾਏ ਵੀ ਤੇਰੇ ਲੜਕੇ ਦੇ ਸਾਈਨ ਨੇ, ਜਦ ਕਿ ਉਹ ਸਾਈਨ ਮੇਰੇ ਲੜਕੇ ਦੇ ਨਹੀਂ, ਮੈਂ ਪਛਾਣ ਲਿਆ। ਮੈਂ ਦਇਆ ਸਿੰਘ ਨੂੰ ਪੁੱਛਿਆ ਵੀ ਇਹ ਕੀ ਗੱਲ ਹੈਗੀ ਹੈ, ਅਤੇ ਉਸ ਤੋਂ ਬਾਅਦ ਦਇਆ ਸਿੰਘ ਉਸੇ ਟਾਈਮ ਪੰਪ ਤੋਂ ਫਰਾਰ ਹੋ ਗਿਆ। ਅਗਲੇ ਦਿਨ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਹੋਏ, ਪੰਪ 'ਤੇ ਆ ਕੇ ਪੁੱਛਿਆ ਵੀ ਇਹ ਕੀ ਮੈਟਰ ਆ। ਇਹਨੇ ਸਾਨੂੰ ਕੁਛ ਨਹੀਂ ਦੱਸਿਆ। ਅਸੀਂ ਤਾਂ ਉਸ ਚੈੱਕ ਬੁੱਕ, ਕਾਗਜ਼ਾਤ ਸਾਰਾ ਕੁਛ ਮੰਗਿਆ, ਰਿਕਾਰਡ ਚੈੱਕ ਕਰਿਆ, ਇਹਨੇ ਸਾਨੂੰ ਕੋਈ ਰਿਕਾਰਡ ਨਹੀਂ ਦਿੱਤਾ, ਕੋਈ ਆਈ ਗਈ ਨਹੀਂ ਦਿੱਤੀ।
ਰਿਕਾਰਡ ਚੈੱਕ ਕਰਿਆ ਸਾਰਾ।
ਉਸ ਤੋਂ ਬਾਅਦ ਅਸੀਂ ਜਦ ਇਹਨੇ ਚੈੱਕ ਬੁੱਕ ਵੀ ਨਹੀਂ ਦਿੱਤੀ, ਕਹਿੰਦਾ ਮੇਰੇ ਤੋਂ ਗੁੰਮ ਹੋ ਗਈ, ਜਿਹਦੀ ਅਸੀਂ D D R police station Patran ਜਾ ਕੇ ਕਰਵਾਈ। ਉਸ ਤੋਂ ਬਾਅਦ ਫਿਰ ਚਾਰ ਰਿਸ਼ਤੇਦਾਰ ਇਕੱਠੇ ਹੋਏ ਵੀ ਤੂੰ ਮੰਨ ਕੀ ਗੱਲ ਹੈਗੀ ਆ। ਇਹਨੇ ਸਾਨੂੰ ਇੱਕ ਇਹ ਐਗਰੀਮੈਂਟ ਦਿੱਤਾ ਵੀ ਮੇਰੇ ਤੋਂ ਗਲਤੀ ਹੋ ਗਈ, ਵੀ ਇਹ ਜਿਹੜੇ ਚੈੱਕ ਨੇ ਇਹਨਾਂ ਦੇ ਉੱਤੇ ਮੈਂ ਖੁਦ ਸਾਈਨ ਕਰਕੇ ਦਿੱਤੇ ਹੋਏ ਨੇ।
ਕਿਹਨੇ ਦਿੱਤਾ ਇਹ?
ਦਇਆ ਸਿੰਘ ਨੇ, ਦਇਆ ਸਿੰਘ ਪੁੱਤਰ ਗੁਰਨਾਮ ਸਿੰਘ ਨੇ ਇੱਕ ਐਗਰੀਮੈਂਟ ਲਿਖ ਕੇ ਦਿੱਤਾ ਵੀ ਜਿਹੜੇ ਲੋਕਾਂ ਨੂੰ ਚੈੱਕ ਦਿੱਤੇ ਨੇ ਇਹਨਾਂ ਦੇ ਉੱਤੇ ਮੇਰੇ ਸਾਈਨ ਨੇ, ਸੁਖਵੀਰ, ਚੂੜ ਸਿੰਘ ਵਗੈਰਾ ਨੂੰ ਕੁਛ ਨਹੀਂ ਪਤਾ।
ਜੀ।
ਇਹ ਜੋ ਵੀ ਮੇਰੇ ਤੋਂ ਗਲਤੀ ਹੋਈ ਆ, ਇਹ ਮੇਰੇ ਤੋਂ ਗਲਤੀ ਹੋਈ ਆ, ਸਾਰੇ ਲੋਕਾਂ ਦਾ ਲੈਣ ਦੇਣ ਮੈਂ ਕਰਾਂਗਾ। ਇਹ ਐਫੀਡੈਵਿਟ ਦੇਣ ਤੋਂ ਬਾਅਦ ਅਸੀਂ ਜਿਹੜੀ ਆਪਣੀ ਇੱਕ ਦਰਖਾਸਤ ਦਿੱਤੀ ਸੀ ਇਹਦੇ ਅਗੇਂਸਟ, ਉਹ ਵਾਪਸ ਲੈ ਲਈ। ਪਰ ਕੁਝ ਸਮਾਂ ਲੰਘਣ ਤੋਂ ਬਾਅਦ ਇਹਨਾਂ ਲੋਕਾਂ ਨੂੰ ਬਿਲਕੁਲ ਸਾਫ਼ ਜਵਾਬ ਦੇ ਦਿੱਤਾ ਵੀ ਉਹੀ ਦੇਣਗੇ। ਅਸੀਂ ਦੁਬਾਰੇ ਫਿਰ ਇਹਦੀ ਦਰਖਾਸਤ ਡੀ ਐਸ ਪੀ ਸਾਹਿਬ ਪਾਤੜਾਂ ਨੂੰ ਦਿੱਤੀ। ਉਹਨਾਂ ਨੇ ਇਹਦੀ ਇਨਕੁਆਇਰੀ ਕੀਤੀ। ਇਨਕੁਆਇਰੀ ਕਰਨ ਤੋਂ ਬਾਅਦ ਉਹਨਾਂ ਨੇ ਇਹ ਦਰਖਾਸਤ ਜਿਹੜੀ ਹੈਗੀ ਆ ਐਸ ਐਸ ਪੀ ਪਟਿਆਲਾ ਨੂੰ ਭੇਜੀ। ਐਸ ਐਸ ਪੀ ਪਟਿਆਲਾ ਨੇ ਡੀ ਏ ਲੀਗਲ ਸਾਹਿਬ ਨੂੰ ਦੀ ਰਾਏ ਲੈ ਕੇ ਦਇਆ ਸਿੰਘ 'ਤੇ ਪਰਚਾ ਦਰਜ ਕਰਾਇਆ ਚਾਰ ਸੌ ਵੀਹ ਸਤਾਹਠ ਅਠਾਹਠ ਇਕਹੱਤਰ ਦਾ, ਜੋ ਵੀ ਮਤਲਬ ਕਾਨੂੰਨ ਦੇ ਮੁਤਾਬਕ ਉਹਦੇ 'ਤੇ ਪਰਚਾ ਹੋਇਆ। ਪਰਚਾ ਹੋਣ ਤੋਂ ਬਾਅਦ ਪਰਚਾ ਹੋਣ ਤੋਂ ਬਾਅਦ ਦਇਆ ਸਿੰਘ ਨੂੰ ਰਿਮਾਂਡ ਤੇ ਲਿਆਂਦਾ ਗਿਆ। ਰਿਮਾਂਡ ਦੇ ਵਿੱਚ ਵੀ ਉਹ ਸਾਰਾ ਕੁਝ ਮੰਨਿਆ ਵੀ ਇਹ ਮੇਰੇ ਤੋਂ ਗਲਤੀ ਹੋਈ ਆ, ਵੀ ਮਾਲਕਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ।
ਕਿੰਨੇ ਦਾ ਫਰਾਡ ਤੁਹਾਡੇ ਨਾਲ ਟੋਟਲ ਹੋਇਆ?
ਇਹ ਟੋਟਲ ਸਾਡੇ ਨਾਲ ਇਹ ਢਾਈ ਕਰੋੜ ਰੁਪਈਏ ਦਾ ਫਰਾਡ ਆ।
ਕਿਸਾਨਾਂ ਦਾ ਨਾਲ ਸੰਬੰਧਿਤ ਕਿੰਨਾ ਕੁ?
ਮੈਂ ਦੱਸ, ਢਾਈ ਕਰੋੜ ਰੁਪਈਏ ਦਾ ਇਹ ਟੋਟਲ ਫਰਾਡ ਬਣਦਾ ਆ। ਉਸ ਤੋਂ ਬਾਅਦ ਪੁਲਿਸ ਨੇ ਰਿਮਾਂਡ ਦੌਰਾਨ ਜਿਨ੍ਹਾਂ ਜਿਨ੍ਹਾਂ ਦੇ ਇਹਨਾਂ ਨੇ ਨਾਂ ਲਿਖੇ, ਨਾਂ ਦੱਸੇ, ਉਹਨਾਂ ਸਭ ਨੂੰ ਬੁਲਾਇਆ ਗਿਆ। ਪੁਲਿਸ ਨੇ ਤਿੰਨ ਚੈੱਕ ਬਰਾਮਦ ਕੀਤੇ। ਇੱਕ ਪੱਚੀ ਲੱਖ ਦਾ ਚੈੱਕ ਸੀਗਾ ਬੱਲਾ ਰਾਮ, ਅਹ ਕਿਹੜਾ ਪਿੰਡ ਸੀ ਉਹਦਾ, ਖਾਂਗ, ਬੱਲਾ ਰਾਮ ਖਾਂਗ ਇਹਦਾ ਫੁੱਫੜ ਸੀ, ਉਹਦੇ ਕੋਲ ਵੀ ਮਿਲਿਆ ਤੇ ਉਹਨੂੰ ਪੁਲਿਸ ਨੇ ਅਰੈਸਟ ਵੀ ਕੀਤਾ ਤੇ ਉਹ ਪੰਜ ਛੇ ਮਹੀਨੇ ਬਾਅਦ ਜ਼ਮਾਨਤ ਕਰਾਉਣ ਤੋਂ ਬਾਅਦ ਵਾਪਸ ਆਇਆ ਆ। ਉਸ ਤੋਂ ਬਾਅਦ ਇੱਕ ਤਿੰਨ ਚਾਰ ਚੈੱਕ ਇਹਦੇ ਸਾਡੂ ਸੁਖਵਿੰਦਰ ਸਿੰਘ ਨੰਬਰਦਾਰ ਪਾਤੜਾਂ ਕੋਲ ਹਨ। ਇਨਕੁਆਰੀ ਦੇ ਵਿੱਚ ਉਹਦਾ ਨਾਮ ਵੀ ਐਫ ਆਈ ਆਰ ਦੇ ਵਿੱਚ ਇੱਕ ਸੌ ਵੀਹ ਵਿੱਚ ਪਾਇਆ ਗਿਆ, ਜਿਹੜਾ ਕਿ ਅੱਜ ਕੱਲ੍ਹ ਫਰਾਰ ਆ। ਮਾਨ ਅ, ਮਾਨਯੋਗ high court session court Patiala ਤੋਂ ਉਹਦੀ ਜ਼ਮਾਨਤ ਕੈਂਸਲ ਹੋ ਗਈ। ਮਾਨਯੋਗ ਅਦਾਲਤ ਵਿੱਚ ਚੰਡੀਗੜ੍ਹ ਲੱਗੀ ਵੀ ਹਾਈ ਕੋਰਟ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜੇ ਇੱਥੇ ਮਨ- ਮੁਨੀਮ ਅ, ਜਿਹੜੇ ਇੱਥੇ ਨੌਕਰ ਸੇਲਮੈਨ ਕੰਮ ਕਰਦੇ ਸੀ, ਉਹਨਾਂ ਦੇ ਖਾਤਿਆਂ ਤੋਂ ਇਹਨੇ ਆਪਣੀਆਂ ਐਂਟਰੀਆਂ ਬਦਲ ਕੇ ਕੋਈ ਇੱਕ ਦੂਜੇ ਦੇ ਇੱਕ ਦੂਜੇ ਦੇ ਖਾਤੇ ਵਿੱਚ ਪਾਉਂਦੇ ਰਹੇ। ਉਸ ਤੋਂ ਬਾਅਦ ਇਹ ਜਿਹੜਾ ਚਲਾਨ ਦਾ ਇਹ ਪੇ ਪੇਸ਼ ਹੋ ਗਿਆ, ਮਾਨਯੋਗ ਅਦਾਲਤ ਦੇ ਵਿੱਚ ਚੱਲਦਾ ਤੇ ਅਸੀਂ ਵੀ ਆਪਣੀ ਇਨਕੁਆਰੀ ਹਾਈ ਕੋਰਟ ਦੇ ਵਿੱਚ ਲਾਈ ਵੀ ਹੈ ਇਸ ਫਰਾਡ ਦੀ। ਅਤੇ ਜਿਹੜੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਚੈੱਕ ਦਿੱਤੇ ਨੇ, ਕੁਝ ਲੋਕਾਂ ਨੇ ਜਿਹੜੇ ਚੈੱਕ ਨੇ ਉਹ ਆਪਣੇ ਕੋਰਟ ਦੇ ਵਿੱਚ ਲਾਏ ਹੋਏ ਨੇ। ਕੋਰਟ ਦੇ ਵਿੱਚ ਲਾਉਣ ਦੇ ਬਾਵਜੂਦ ਕੁਝ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਸਾਨੂੰ ਤੇ ਬੜਾ ਧੱਕਾ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ ਅਤੇ ਉਹ ਇੱਕ ਕਹਿੰਦੀਆਂ ਨੇ ਵੀ ਕੋਰਟਾਂ ਦੇ ਵਿੱਚ ਤਾਂ ਦਸ ਦਸ ਸਾਲ ਲੱਗ ਜਾਂਦੇ ਨੇ। ਸਾਨੂੰ ਜਿਹੜੀ ਹੈਗੀ ਆ ਇਮੀਡੀਏਟ ਅਸੀਂ ਜਿਹੜੇ ਫੈਸਲਾ ਲੈਂਦੇ ਹਾਂ, ਸਾਨੂੰ ਕਿਸੇ ਅਦਾਲਤ ਦਾ, ਕਿਸੇ ਪ੍ਰਸ਼ਾਸਨ ਦਾ, ਕਿਸੇ ਸਰਕਾਰ ਦਾ ਕੋਈ ਦਬਾਅ ਨਹੀਂ ਹੈਗਾ। ਠੀਕ ਆ, ਅਸੀਂ ਜੋ ਨਿਰਣਾ ਲੈਣਾ ਲੈਣੀ ਲੈਣਾ, ਜਿਸ ਕਰਕੇ ਸਾਡਾ ਮਤਲਬ ਮਾਨਸਿਕ ਤੌਰ 'ਤੇ ਅਤੇ ਰੈਪੂਟੇਸ਼ਨ ਦੇ ਤੌਰ 'ਤੇ ਬੜਾ ਨੁਕਸਾਨ ਹੁੰਦਾ ਆ। ਮੈਂ ਇੱਕ ਛੋਟਾ ਮੋਟਾ ਸਮਾਜ ਸੇਵੀ ਵੀ ਹਾਂ, ਜਿਹੜੀ ਸਮਾਜ ਦੀ ਸੇਵਾ ਕਰਦਾ ਹਾਂ। ਤੇ ਉਹਨਾਂ ਦੇ ਜਿਹੜਾ ਪ੍ਰਦੀਪ ਸ਼ਰਮ ਸ਼ਰਮਾ ਨਾ,
ਪ੍ਰਦੀਪ, ਹਾਂਜੀ।
ਜਿਹੜੇ ਪ੍ਰਦੀਪ ਪ੍ਰਦੀਪ ਸ਼ਰਮਾ ਜਿਹੜਾ ਹੈਗਾ ਆ ਲਾਡ ਬੰਜਾਰੇ ਵਾਲਾ, ਉਹਨੇ ਆਪਣਾ ਕੇਸ ਜਿਹੜਾ ਹੈਗਾ ਮਾਨਯੋਗ ਅਦਾਲਤ ਸੁਨਾਮ ਦੇ ਵਿੱਚ ਪਾਇਆ ਵਾ ਆ।
ਲਾਡੋ ਜੀ।
ਠੀਕ ਆ, ਜੋ ਅਦਾਲਤ ਹੁਕਮ ਦਊਗੀ ਅਸੀਂ ਉਹਨੂੰ ਸਿਰ ਮੱਥੇ ਮੰਨਾਂਗੇ। ਪਰ ਅੱਜ ਉਹ ਕੁਝ ਬੰਦੇ ਲੈ ਕੇ ਸਾਡੇ ਪੰਪ ਤੇ ਆਇਆ, ਜਦ ਕਿ ਅਸੀਂ ਪੰਪ ਦੀ ਬਜਾਏ ਇੱਕ ਕਿਸੇ ਹੋਰ ਥਾਂ ਤੇ ਬੈਠ ਗਏ ਵੀ ਦੱਸੋ ਵੀ ਕੀ ਪ੍ਰੋਬਲਮ ਹੈਗੀ ਆ। ਅਸੀਂ ਉਹਨਾਂ ਨੂੰ ਬੇਨਤੀ ਕਰੀ ਵੀ ਇਹ ਜਿਹੜਾ ਕੇਸ ਚੱਲਦਾ ਆ, ਜੋ ਵੀ ਅਦਾਲਤ ਹੁਕਮ ਦਊਗੀ ਤੁਸੀਂ ਉਹਨਾਂ ਨੂੰ ਮਤਲਬ ਅਸੀਂ ਸਿਰ ਮੱਥੇ ਮੰਨਣ ਨੂੰ ਤਿਆਰ ਹਾਂ। ਉਹ ਕਹਿੰਦੇ ਨਹੀਂ ਜੀ ਨਹੀਂ, ਤੁਸੀਂ ਸਾਡੇ ਪੈਸੇ ਦਿਓ।
ਕੋਰਟਾਂ ਦੇ ਫੈਸਲੇ ਪਤਾ ਨਹੀਂ ਕਦ ਹੋਣੇ, ਜਦ ਕਿ ਇਹ ਕੇਸ ਕੋਰਟ ਦੇ ਵੀ ਚੱਲਦਾ ਔਰ ਇਹਦੀ ਇਨਕੁਆਇਰੀ ਜਿਹੜੀ ਹੈਗੀ ਆ ਹਾਈ ਕੋਰਟ ਵੀ ਚੱਲਦੀ ਹੈਗੀ ਆ। ਇਹਦਾ ਚਲਾਨ ਵੀ ਪੇਸ਼ ਹੋਇਆ ਵਾ ਸੈਸ਼ਨ ਕੋਰਟ ਪਟਿਆਲਾ ਦੇ ਵਿੱਚ। ਜਥੇਬੰਦੀਆਂ ਇਸ ਗੱਲ ਨੂੰ ਕਹਿੰਦੀਆਂ ਵੀ ਅਸੀਂ ਇਸ ਚੀਜ਼ ਨੂੰ ਕਿਸੇ ਨੂੰ ਨਹੀਂ ਮੰਨਦੀ। ਜਿਹੜਾ ਉਹ ਸੰਦੀਪ ਹੈਗਾ, ਅ, ਆਪਣਾ ਪ੍ਰਦੀਪ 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 ਕੁਮਾਰ ਜਿਹੜਾ ਹੈਗਾ, ਉਹ ਮੈਨੂੰ ਕਹਿੰਦਾ ਵੀ ਤੂੰ ਸਮਾਜ ਦੀ ਸੇਵਾ ਕਰਦਾ ਆ, ਮੈਂ ਵੀ ਕਬੱਡੀ ਪਲੇਅਰ ਰਿਹਾ ਆ। ਹੁਣ ਉੱਨੀ ਤਰੀਕ ਨੂੰ ਦੇਦਣ ਇੱਕ ਕਬੱਡੀ ਕੱਪ ਆ ਜਿਹਦੇ ਵਿੱਚ ਮੈਂ ਹਰ ਸਾਲ ਆਉਂਦਾ ਆ। ਉੱਥੇ ਬਾਰੇ ਮੈਨੂੰ ਚੈਲੰਜ ਕਰਕੇ ਕਿਹਾ ਕਿ ਤੂੰ ਉੱਥੇ ਆ ਕੇ ਦਿਖਾਈ ਤਾਂ ਅਸੀਂ ਤੈਨੂੰ ਦੇਖਾਂਗੇ।
ਪ੍ਰਸ਼ਾਸਨ ਤੋਂ ਕੀ ਮੰਗ ਹੈਗੀ ਤੁਹਾਡੀ?
ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈਗੀ ਆ ਵੀ ਪ੍ਰਸ਼ਾਸਨ ਇਸ ਗੱਲ ਨੂੰ ਪੂਰਾ ਧਿਆਨ ਵਿੱਚ ਰੱਖਦੇ ਹੋਏ ਸਾਡੀ ਮਦਦ ਕਰੇ। ਪਹਿਲਾਂ ਸਾਡੇ ਨਾਲ ਜੋ ਕੁਝ ਵੀ ਹੋਇਆ ਆ, ਮਤਲਬ ਜੋ ਕੁਝ ਅੱਜ ਤੱਕ ਸਾਡੇ ਨਾਲ ਹੋਇਆ ਆ, ਅਸੀਂ ਉਹਦੀ ਗੁਹਾਰ ਹਾਈ ਕੋਰਟ ਵੀ ਲਾ ਦਿੱਤੀ, ਸੈਸ਼ਨ ਕੋਰਟ ਵੀ ਲਾ ਦਿੱਤੀ, ਪੁਲਿਸ ਕੋਲ ਵੀ ਲਾ ਦਿੱਤੀ ਔਰ ਪੁਲਿਸ ਨੇ ਇਨਕੁਆਇਰੀ ਕਰਨ ਤੋਂ ਬਾਅਦ ਪਰਚਾ ਵੀ ਦਰਜ ਕਰ ਦਿੱਤਾ। ਪਰ ਇਹ ਜਿਹੜੀਆਂ ਕੁਝ ਕਿਸਾਨ ਜਥੇਬੰਦੀਆਂ ਨੇ, ਇਹ ਇਹਨਾਂ ਚੀਜ਼ਾਂ ਨੂੰ ਬਿਲਕੁਲ ਨਹੀਂ ਮੰਨਦੀਆਂ। ਇਹ ਕਹਿੰਦੀਆਂ ਵੀ ਅਸੀਂ ਧਰਨਾ ਦੇਵਾਂਗੇ, ਅਸੀਂ ਮਤਲਬ ਤੁਹਾਡਾ ਪੰਪ ਬੰਦ ਕਰਾਵਾਂਗੇ।
ਇੱਕ ਇੱਕ ਤੁਸੀਂ ਇਹ ਵੀ ਜੇ ਕਿਸੇ ਤਰ੍ਹਾਂ ਦਾ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀਆਂ ਜਥੇਬੰਦੀ ਹੋਣ ਜਥੇਬੰਦੀ ਹੋਣ।
ਹਾਂ, ਮੈਂ ਤਾਂ ਮੈਂ ਬਾਕੀ ਮੈਂ ਪ੍ਰਸ਼ਾਸਨ ਤੋਂ ਸਭ ਤੋਂ ਪਹਿਲਾਂ ਇੱਕ ਇਹੀ ਮੰਗ ਕਰਦਾ ਹਾਂ ਵੀ ਜੇ ਸਾਡੇ ਪੰਪ ਤੇ ਜਾਂ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਆ, ਉਸ ਦੇ ਜਿਹੜਾ ਜ਼ਿੰਮੇਦਾਰ ਹੈ ਇਹ ਕੁਝ ਕਿਸਾਨ ਜਥੇਬੰਦੀਆਂ ਹੋਣਗੀਆਂ ਜਿਹੜੀਆਂ ਆ ਕੇ ਸਾਨੂੰ ਹਰ ਰੋਜ਼ ਤੰਗ ਪਰੇਸ਼ਾਨ ਕਰਦੀਆਂ ਨੇ। ਹੈ ਨਾ ਤਾਂ ਇਹ ਅ, ਜ- ਮਤਲਬ ਜੋ ਵੀ ਇਹਨਾਂ ਨੂੰ ਸਮਝਾਉਂਦੇ ਆ ਵੀ ਕੋਰਟ ਦੇ ਵਿੱਚ ਕੇਸ ਚੱਲਦੇ ਆ, ਇਹ ਕੋਰਟ ਕੇਸ ਤੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਅਸੀਂ ਕਿਸੇ ਦੀ ਨਹੀਂ, ਸਾਡੀ ਤਾਂ ਆਪਣੀ ਆ- ਅ- ਅਲੱਗ ਅਦਾਲਤ ਆ, ਅਸੀਂ ਜੋ ਚਾਹੀਏ ਅੱਜ ਦੀ ਡੇਟ ਵਿੱਚ ਉਹ ਕਰਾਂਗੇ। ਤੇ ਅਸੀਂ ਪ੍ਰਸ਼ਾਸਨ ਤੋਂ ਬਗੈਰ ਹੋਰ ਕਿੱਥੇ ਜਾ ਸਕੀਏ? ਜੇ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰੂਗਾ, ਹੋਰ ਸਾਡੀ ਸੁਣਵਾਈ ਕੌਣ ਕਰੂਗਾ? ਠੀਕ ਹੈ ਜੀ। ਤੇ ਆਪਣੇ ਆਪਣੇ ਜਿਹੜੇ ਇਹਨਾਂ ਦੇ ਬੰਦੇ ਨੇ, ਜਿਨ੍ਹਾਂ ਬੰਦਿਆਂ ਨੇ ਉਰੇ ਮਿਲ ਕੇ ਫਰਾਡ ਕੀਤਾ ਆ, ਉਹ ਇਹਨਾਂ ਨੂੰ ਅੱਗੇ ਕਰ ਦਿੰਦੇ ਨੇ, ਆਪ ਪਿੱਛੇ ਹੋ ਜਾਂਦੇ ਨੇ, ਜਦ ਕਿ ਸਾਰੇ ਮਿਲੀ ਭੁਗਤ ਦੇ ਵਿੱਚ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ।
ਇੱਕ ਇਹ ਵੀ ਜੋ ਕਿਸਾਨਾਂ ਦਾ ਲੈਣ ਦੇਣ ਹੈਗਾ ਕਿਸੇ ਸਾਡਾ ਕੋਰਟ ਦੀ ਜੋ ਫੈਸਲਾ ਹੋਊਗਾ, ਜੇ ਕੋਰਟ ਕਹਿੰਦੇ ਪੈਸੇ ਦੇ ਸਾਡੇ ਵੱਲੋਂ ਭੁਗਤਾਨ ਕਰ, ਇਹ ਬੋਲ ਬੋਲ ਸਕਦੇ ਹਾਂ ਆਪਾਂ ਦੇਖੋ ਪਹਿਲਾਂ।
ਹਾਂ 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 ਨਹੀਂ, ਮੈਂ ਦੂਜੀ ਜਿਹੜੀ ਇਹ ਗੱਲ ਹੈਗੀ ਆ ਵੀ ਮਤਲਬ ਅਸੀਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਜਾਂ ਹੋਰ ਵੀ ਕਿਸੇ ਨਾਲ ਜਿਹੜੀ ਪੰਪ ਤੇ ਠੱਗੀ ਹੋਈ ਆ, ਮੇਰੇ ਨਾਲ ਤਾਂ ਹੋਈ ਹੋਈ ਆ, ਜੇ ਕਿਸੇ ਹੋਰ ਨਾਲ ਵੀ ਇਸ ਪੰਪ ਦੇ ਸੰਬੰਧ ਵਿੱਚ ਦਇਆ ਸਿੰਘ ਨੇ ਠੱਗੀ ਮਾਰੀ ਆ, ਉਹਦੀ ਜਿਹੜੀ ਇਨਕੁਆਰੀ ਆ ਉਹਦੀ ਵੇਟ ਕਰਨੀ ਚਾਹੀਦੀ ਆ। ਹਾਈ ਕੋਰਟ ਵਿੱਚ ਕੇਸ ਚੱਲਦਾ ਆ, ਮਾਨਯੋਗ ਅਦਾਲਤ ਜੋ ਵੀ ਸਾਨੂੰ ਫੈਸਲਾ ਦੇਊਗੀ ਅਸੀਂ ਉਹ ਮੰਨਾਂਗੇ। ਅਗਰ ਅਦਾਲਤ ਸਾਨੂੰ ਫੈਸਲਾ ਦਿੰਦੀ ਹੈ ਕਿ ਪੈਸੇ ਤੁਹਾਨੂੰ ਦੇਣੇ ਪੈਣੇ ਆ, ਅਸੀਂ ਦੇਣ ਨੂੰ ਤਿਆਰ ਆ, ਪਰ ਸਾਡੇ ਨਾਲ ਇਹਨਾਂ ਧੱਕਾਸ਼ਾਹੀ ਨਾ ਕੀਤੇ ਜਾਣ ਤੇ ਸਾਡੇ ਤੇ ਇਹ ਮਤਲਬ ਪਰਸਨਲ ਅਟੈਕ ਨਾ ਕੀਤੇ ਜਾਣ। ਇਹਦੇ ਨਾਲ ਮਾਨਸਿਕ ਬੰਦੇ ਦੀ ਜਿਹੜੀ ਸੰਤੁਲਤਾ ਖਰਾਬ ਹੁੰਦਾ ਆ ਔਰ ਇਹ ਕਿਸੇ ਵੀ ਗੱਲ ਨੂੰ ਨਹੀਂ ਸਮਝਦੇ, ਹਰ ਇੱਕ ਪ੍ਰੂਫ ਦੇਣ ਨੂੰ ਤਿਆਰ ਆ। ਕੋਈ ਸਾਡੇ ਤੋਂ ਸੀ ਦੀ ਰਿਪੋਰਟ ਲੈਣੀ ਆ, ਕੋਰਟ ਦਾ ਕੋਈ ਕਾਗਜ਼ ਲੈਣਾ ਆ, ਸਾਰੀਆਂ ਰਿਪੋਰਟਾਂ ਨੇ ਇਨਕੁਆਇਰੀ ਕੀਤੀ ਆ, ਇਨਕੁਆਇਰੀ ਚੱਲਦੀ ਵੀ ਆ ਵੀ ਇਹ ਜ- ਜਨਤੇ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਦਾ ਵੇਟ ਕਰਨ, ਉਹਨਾਂ ਨੂੰ ਸਮਝਣ, ਮਤਲਬ ਕਾਨੂੰਨ ਨੂੰ ਦੀ ਉਲੰਘਣਾ ਨਾ ਕਰਨ, ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲੈਣ।
ਧੰਨਵਾਦ।
ਬਸ, ਧੰਨਵਾਦ ਜੀ।